ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਮੇਰੇ Punjabi suit silai ਤੇ ਸਵਾਗਤ ਹੈ। ਮੈਂ ਅੱਜ ਬਣਾਵਾਂਗੀ ਜੀ ਲਹਿੰਗਾ, ਸਿੰਪਲ ਜਿਹਾ ਲਹਿੰਗਾ, ਠੀਕ ਹੈ। ਤੁਸੀਂ ਦੇਖਦੇ ਰਹੋ। ਅਸੀਂ ਇਸ ਤਰ੍ਹਾਂ ਪਲੇਟ ਵਗੈਰਾ ਪਾਉਂਦੇ ਜਾਵਾਂਗੇ। ਲਾਈਵ ਦੇ ਨਾਲ, ਸੌਰੀ, ਵੀਡੀਓ ਦੇ ਨਾਲ ਬਣੇ ਰਹੋ ਔਰ ਪੂਰਾ ਵਾਚ ਕਰਕੇ ਦੇਖੋ, ਸਕਿਪ ਨਾ ਕਰਿਓ। ਤੁਹਾਨੂੰ ਬਹੁਤ ਹੀ ਆਸਾਨੀ ਦੇ ਨਾਲ ਬਣਾਉਣਾ ਆ ਜਾਊਗਾ ਜੀ। ਜਿਵੇਂ ਬੱਚੇ ਕਹਿੰਦੇ ਆ ਨਾ ਕਿ ਫੰਕਸ਼ਨ ਵਗੈਰਾ ਦੇ ਵਿੱਚ ਅਸੀਂ ਲਹਿੰਗਾ ਪਾਉਣਾ ਵਾ ਜੀ, ਉਹ ਲਹਿੰਗਾ ਮੈਂ ਤਿਆਰ ਕਰ ਰਹੀ ਆ। ਚੋਣਾਂ ਮੇਰੀਆਂ ਹੋ ਗਈਆਂ ਜੀ ਕੰਪਲੀਟ। ਹੁਣ ਅਸੀਂ ਇਹਨਾਂ ਨੂੰ ਬੈਲਟ ਅਟੈਚ ਕਰਾਂਗੇ। ਚੋਣਾਂ ਆਪਾਂ ਪਾ ਲਈਆਂ ਜੀ। ਹੁਣ ਅਸੀਂ ਨਾਲ ਕਰਾਂਗੇ ਜੀ ਬੈਲਟ ਅਟੈਚ, ਠੀਕ ਹੈ ਜੀ। ਇਹ ਅਸੀਂ ਬੈਲਟ ਅਟੈਚ ਕਰ ਰਹੇ ਹਾਂ ਨਾਲ ਨਾਲ। ਬੈਲਟ ਅਸੀਂ ਅਟੈਚ ਕਰ ਲਈ ਹੈ ਜੀ ਇੱਕ ਸਾਈਡ ਤੋਂ। ਹੁਣ ਅਸੀਂ ਇਹਨੂੰ ਫੋਲਡ ਕਰਾਂਗੇ ਦੂਜੀ ਸਾਈਡ ਬੈਲਟ ਦੀ, ਕਿਉਂਕਿ ਇਹਦੇ ਵਿੱਚ ਨਾੜਾ ਪਏਗਾ। ਵੀ ਸਾਡੀ ਜੁੜ ਗਈ ਹੈ ਜੀ, ਚੋਣਾਂ ਵੀ ਪੈ ਗਈਆਂ ਵਾ। ਹੁਣ ਅਸੀਂ ਨੀਚੇ ਦਾ ਘੇਰ ਫੋਲਡ ਕਰਾਂਗੇ ਜੀ। ਆਪਾਂ ਇੰਚ ਇੰਚ, 1.5 1.5 ਇੰਚ ਦਾ ਆਪਾਂ ਘੇਰ ਫੋਲਡ ਕਰਾਂਗੇ ਔਰ ਇਹਦੇ ਉੱਪਰ ਲਗਾਵਾਂਗੇ ਜੀ ਅਸੀਂ ਲੈਸ।
ਹੁਣ ਜੀ ਅਸੀਂ ਲੈਸ ਲਗਾਵਾਂਗੇ ਇਹਦੇ ਸਾਈਡਾਂ ਤੇ। ਲੈਸ ਦੀਆਂ ਵੀ ਅਸੀਂ ਦੋ ਲੇਅਰ ਦੇਣੀਆਂ ਵਾ। ਹੁਣ ਅਸੀਂ ਦੂਜੀ ਲੇਅਰ ਲਾਵਾਂਗੇ ਜੀ। ਹਾਂਜੀ, ਲੈਸ ਮੇਰੀ ਜੀ ਲੱਗ ਚੁੱਕੀ ਹੈ। ਹੁਣ ਅਸੀਂ ਦੇਵਾਂਗੇ ਜੀ ਇਹਨਾਂ ਦੀ ਫਾਈਨਲ ਸੀਨ। ਇਹ ਹੁਣ ਡਬਲ ਸੀਨ ਮੈਂ ਕਰ ਰਹੀ ਹਾਂ ਜੀ। ਥੱਲਿਓਂ। ਚੋਣਾ ਕੱਪੜਾ। ਥੱਲਿਓਂ। ਚੋਣਾ ਕੱਪੜਾ। ਲਹਿੰਗਾ ਸਾਡਾ ਬਣ ਕੇ ਹੋ ਚੁੱਕਿਆ ਜੀ ਰੈਡੀ। ਅਗਰ ਤੁਹਾਨੂੰ ਸਾਡੀ ਇਹਦੀ ਸਟਿਚਿੰਗ ਵਧੀਆ ਲੱਗੀ ਤੇ ਪਲੀਜ਼ ਆਪਣੇ ਪਿਆਰੇ ਪਿਆਰੇ ਕਮੈਂਟ ਤੁਸੀਂ ਕਰਨੇ ਸਾਨੂੰ, ਔਰ ਅੱਗੇ ਤੋਂ ਅਸੀਂ ਕਿਹੜੀ ਵੀਡੀਓ ਲੈ ਕੇ ਆਈਏ, ਉਹਦੇ ਬਾਰੇ ਸਾਨੂੰ ਮੈਸੇਜ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਜੋ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਸਪੋਰਟ ਕਰਨਾ। ਆਪ ਜੀ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।